1 ਅਗਸਤ ਨੂੰ Amrinder Gill ਦੀ ਫਿਲਮ ਆ ਰਹੀ ਹੈ Chal Mera Putt 4, ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ, ਕਿਉਂਕਿ ਜਿਹੜੀ ਸ਼ੁਰੂਆਤ ਹੋਈ ਸੀ ਉਹ Amrinder Gill ਨੇ ਕੀਤੀ ਸੀਗੀ, ਪਾਕਿਸਤਾਨੀ ਕਲਾਕਾਰ ਉਹੀ ਲੈ ਕੇ ਆਏ ਸੀਗੇ, ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੁੰਦਾ ਹੈ Chal Mera Putt 4 ਦਾ, ਤੁਸੀਂ ਹੱਕ ਦੇ ਵਿੱਚ ਆਉਂਗੇ Amrinder Gill ਦੇ?
ਹਾਂਜੀ ਹਾਂਜੀ ਹਾਂਜੀ। ਮੈਂ ਅਮਰਿੰਦਰ ਤਾਂ ਬਹੁਤ ਪਿਆਰਾ ਬੰਦਾ, ਉਹਨੇ ਪਾਕਿਸਤਾਨੀ ਨਹੀਂ, ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰੋਡਿਊਸ ਕਰਾਇਆ ਸੀ, ਯਾਰ ਅਣਮੁੱਲੇ ਪਹਿਲੀ ਫਿਲਮ ਯੁਵਰਾਜ ਦੀ।
ਜੀ।
ਇਹ ਆਰਟਿਸਟ ਇੱਦਾਂ ਨਹੀਂ ਸੋਚਦਾ ਹੁੰਦਾ ਹਿੰਦੁਸਤਾਨੀ ਜਾਂ ਪਾਕਿਸਤਾਨੀ। ਜੇ ਬੰਦੇ ਦੇ ਪੁੱਤ ਬਣ ਕੇ ਆਪਾਂ ਰਹੀਏ, ਮੈਂ ਤੁਹਾਨੂੰ ਦੱਸਦਾ, ਮੈਂ ਬਹੁਤ ਵਾਰੀ ਗਿਆ, ਲੋਕ ਬਹੁਤ ਪਿਆਰੇ ਆ ਉੱਧਰ, ਪਿਆਰ ਕਰਨ ਵਾਲੇ ਆ। ਉੱਥੇ ਦਾ ਪੋਲੀਟੀਸ਼ਨ ਵੀ ਚਾਹੁੰਦਾ ਆ। ਦੇਖੋ ਨਾ, ਇਮਰਾਨ ਖਾਨ ਸਾਹਿਬ ਨੇ ਕਿਆ ਬਾਤ ਸੀ, ਲਾਂਘਾ ਬਣਾ ਕੇ। ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬਣਨਾ, ਕਰਤਾਰਪੁਰ ਸਾਹਿਬ ਰੋਜ਼ ਜਾਂਦੇ ਸੀ, ਰੋਜ਼ ਆਉਂਦੇ ਸੀ। ਉਹਨੇ ਮਦੀਨੇ ਨਾਲ ਦੇਖੋ ਤਸ਼ਬੀਹ ਦਿੱਤੀ, ਕਿੱਡੀ ਵੱਡੀ ਗੱਲ ਹੈ। ਅਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ, ਉਹਨਾਂ ਦੇ ਘਰ ਗਏ ਆ ਆਪਣੇ ਮੋਦੀ ਸਾਹਿਬ, ਤੁਹਾਡੇ ਸਾਹਮਣੇ ਵੀਡੀਓ ਨੇ, ਉਹ ਦੇਖ ਲਓ। ਕੋਸ਼ਿਸ਼ ਪੋਲੀਟੀਸ਼ਨ ਵੀ ਕਰਦੇ, ਪਰ ਉੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ, ਮੈਂ ਹੁਣ ਦਿਆਂ ਦੀ ਨਹੀਂ ਗੱਲ ਕਰਦਾ, ਕੋਈ ਵੀ ਹੋਵੇ, ਜਿਹੜੀ ਗੱਲ ਕਰਦੇ ਫੌਜ ਮੰਨਦੀ ਹੈ, ਆਪਾਂ ਵੀ ਮੰਨਦੇ ਹਾਂ ਉਹਨਾਂ ਦੀ, ਠੀਕ ਹੈ ਨਾ। ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਐਲਾਨੇ ਜੰਗ। ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਨੂੰ। ਉੱਥੇ ਤੇ ਹੁੰਦਾ ਹੈ ਰੱਬਾ ਉਮਰ ਪੂਰੀ ਕਰ ਲਵੇ, ਜਾਂ ਇਹਨੇ ਹੁਣ ਬਾਕੀ ਦੀ ਉਮਰ ਜੇਲ੍ਹ 'ਚ ਜਾਣਾ ਜਾਂ ਇਹਨੂੰ ਫਾਹੇ ਟੰਗ ਦੇਣਾ। ਉਹ ਤਾਂ ਮੁਲਕ ਹੀ ਅਜੀਬੋ ਗਰੀਬ ਹੈ। ਲੋਕ ਐਕਚੁਅਲੀ ਉਹ ਯਾਰ ਆਪਣੀ ਆ, ਇੱਕੋ ਹੀ ਆ, ਕੋਈ ਕਹਾਣੀ ਨਹੀਂ। ਉਹ ਨਹੀਂ ਚਾਹੁੰਦੇ ਜੰਗ ਲੱਗੇ, ਬੜੇ ਪਿਆਰੇ ਲੋਕ ਆ, ਇੱਥੋਂ ਹੀ ਗਏ ਆ ਨਾਲੇ, ਉਹ ਕਿਹੜੇ ਆਏ ਉੱਥੇ।